ਤਸਵੀਰਾਂ ਲੁਧਿਆਣਾ ਦੇ ਤਾਜਪੁਰ ਰੋਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇਮਪ੍ਰੂਵਮੇੰਟ ਟ੍ਰਸਟ ਅੱਜ ਕਾਰਵਾਈ ਕਰਨ ਦੇ ਲਈ ਪਹੁੰਚੀ। ਦੱਸ ਦਈਏ ਕਿ ਇਮਪ੍ਰੂਵਮੇੰਟ ਟ੍ਰਸਟ ਦੇ ਐਕਸੀਅਨ ਵੀ ਜਿਹੜੇ ਨੇ ਮੌਕੇ ਦੇ ਉੱਪਰ ਮੌਜੂਦ ਨੇ, ਜਿਨ੍ਹਾਂ ਦਾ ਕਹਿਣਾ ਸੀ ਕਿ ਝੁੱਗੀਆਂ ਦੇ ਵੱਲੋਂ ਇੱਥੇ ਝੁੱਗੀ ਵਾਲੇ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਥੇ ਨਾਜਾਇਜ਼ ਕਬਜ਼ਾ ਕੀਤਾ ਗਿਆ ਹੈ। ਇਮਪ੍ਰੂਵਮੇੰਟ ਟ੍ਰਸਟ ਇਸ ਦੇ ਨਾਲ ਹੀ PWD ਦੀ ਜ਼ਮੀਨ ਦੇ ਉੱਪਰ ਇਹ ਕਬਜ਼ਾ ਕੀਤਾ ਗਿਆ। ਲੰਮੇ ਸਮੇਂ ਤੋਂ ਇੱਥੇ ਝੁੱਗੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ, ਪਰ ਉਹ ਪੀਲਾ ਪੰਜਾ ਅੱਜ ਲੈ ਕੇ ਇੱਥੇ ਪਹੁੰਚੇ ਨੇ, ਜਿਸ ਦੇ ਮਗਰੋਂ ਦੇਖਿਆ ਗਿਆ ਕਿ ਕੁਝ ਥਾਵਾਂ ਦੇ ਉੱਪਰ ਕਾਰਵਾਈ ਵੀ ਜਿਹੜੀ ਉਹ ਵੀ ਟਰਸਟ ਦੇ ਵੱਲੋਂ ਕੀਤੀ ਗਈ। ਹਾਲਾਂਕਿ ਇਸ ਵਿਚਕਾਰ ਇਹ ਗੱਲ ਵੀ ਜਿਹੜੀ ਹੈ ਖਾਸ ਤੌਰ ਤੇ ਦੇਖਣ ਨੂੰ ਮਿਲੀ ਕਿ ਜਿਹੜੇ ਝੁੱਗੀ ਵਾਲੇ ਨੇ ਉਹਨਾਂ ਦੇ ਝੁੱਗੀਆਂ ਦੇ ਵਿੱਚ ਇਸ ਦੇ ਨਾਲ ਹੀ ਦੁਕਾਨਾਂ ਦੇ ਉੱਪਰ ਬਿਜਲੀ ਦੇ ਮੀਟਰ ਵੀ ਜਿਹੜੇ ਨੇ ਲੱਗੇ ਹੋਏ ਸੀ, ਜਿਸ ਦੇ ਚਲਦਿਆਂ ਸਵਾਲ ਜਿਹੜੇ ਨੇ ਲਗਾਤਾਰ ਹੀ ਉੱਠਦੇ ਹੋਏ ਨਜ਼ਰ ਆਏ, ਜਿਸ ਤੇ ਜਿਹੜੇ ਇਮਪ੍ਰੂਵਮੇੰਟ ਟ੍ਰਸਟ ਦੇ ਐਕਸੀਅਨ ਨੇ ਉਹਨਾਂ ਦਾ ਕਹਿਣਾ ਸੀ ਕਿ ਇਸ ਨੂੰ ਲੈ ਕੇ ਕੋਈ ਵੀ ਜਵਾਬ ਬਿਜਲੀ ਬੋਰਡ ਹੀ ਦੇ ਸਕੇਗਾ। ਉਹ ਅੱਜ ਇੱਥੇ ਕਾਰਵਾਈ ਕਰਨ ਦੇ ਲਈ ਪਹੁੰਚੇ ਨੇ, ਕਿਉਂਕਿ ਲੰਮੇ ਸਮੇਂ ਤੋਂ ਜਿਹੜੇ ਝੁੱਗੀ ਵਾਲੇ ਨੇ ਉਹ ਇੱਥੇ ਰਹਿ ਰਹੇ ਨੇ। ਇਮਪ੍ਰੂਵਮੇੰਟ ਟ੍ਰਸਟ ਇਸ ਦੇ ਨਾਲ ਹੀ PWD ਦੀ ਜ਼ਮੀਨ ਦੇ ਉੱਪਰ ਇਹਨਾਂ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਹੋਰ ਲੋਕਾਂ ਦਾ ਇਸ ਦੇ ਨਾਲ ਹੀ ਇਮਪ੍ਰੂਵਮੇੰਟ ਟ੍ਰਸਟ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਇਸ ਤੇ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦਿੰਨੇ ਹਾਂ।
ਕੀ ਨਾਮ ਤੁਹਾਡਾ ਜੀ?
ਕੁਲਦੀਪ ਸਿੰਘ।
ਇਹ ਭਾਜੀ ਹੱਥ 'ਚ ਕੀ ਫੜਿਆ ਹੋਇਆ ਤੁਸੀਂ?
ਇਹ ਸਟੇ ਆ ਜੀ।
ਅੱਛਾ।
ਹਾਂਜੀ, ਇਹ ਦੁਕਾਨ ਦੀ ਆ ਜੀ, ਮੀਟਰ ਲੱਗਿਆ, ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇ ਜੱਜ ਸਾਹਿਬ ਨੇ। ਠੀਕ ਹੈ, ਕੇਸ ਚੱਲਦੇ ਆ, 25 ਤਰੀਕ ਪਈ ਆ 9ਵੇਂ ਮਹੀਨੇ 'ਚ।
ਕੀ ਇਹ ਸਾਰੀ ਦੁਕਾਨਾਂ ਦਾ ਕੀ?
ਇਹ ਮੇਰੀ ਕੱਲੀ ਦਾ ਜੀ, ਆਹ ਮੀਟ ਸ਼ਾਪ ਆ।
ਅੱਛਾ ਜੀ।
ਚਰਨ ਸਿੰਘ ਐਂਡ ਕੁਲਦੀਪ।
ਕੀ ਬਕਾਇਦਾ ਮੀਟਰ ਵੀ ਲੱਗਾ ਹੋਇਆ?
ਮੀਟਰ ਲੱਗਿਆ ਜੀ, ਬਿਜਲੀ ਦਾ ਬਿੱਲ ਤਾਰੀ ਦਾ, ਰਸੀਦਾਂ ਮੇਰੇ ਕੋਲ ਪਈਆਂ, ਸਾਰਾ ਕੁਝ ਪਿਆ। ਸਭ ਦੇ ਲੱਗੇ, ਮੈਨੂੰ ਸਟੇ ਮਿਲਿਆ, ਆਹ ਦੇਖੋ ਜੀ।
ਇਹ ਚੱਲਣ ਨੂੰ ਹੋ ਗਿਆ ਹੋਣਾ ਜੀ 10 12 ਸਾਲ। ਹਾਂ ਹਾਂ।
ਬੈਠੇ ਹੁੰਦਾ 30 35 ਸਾਲ ਹੋ ਗਏ। ਹਾਂ।
1992 93 ਦੇ ਬੈਠੇ ਹੋਏ ਜੀ ਇੱਥੇ।
ਬਹੁਤ ਪੁਰਾਣੇ ਬੰਦੇ ਬੈਠੇ ਆ ਜੀ।
1992 93 ਦੀ ਦੁਕਾਨ ਇੱਥੇ ਬੈਠੇ ਹੋਏ ਆ ਜੀ, ਸਟੇ ਲਿਆ ਹੋਇਆ ਦੁਕਾਨ ਦਾ।
ਇਹਦਾ ਕੇਸ ਚੱਲਦਾ ਕੱਲੀ ਇਸੇ ਦੁਕਾਨ ਦਾ।
ਤੇ ਫਿਰ ਜੇ ਸਰਕਾਰੀ ਜ਼ਮੀਨ ਸੀਗੀ, ਸਟੇ ਕਿਉਂ ਦਿੱਤਾ ਸਾਨੂੰ? ਪੈਸੇ ਖਾਣ ਵਾਸਤੇ ਦਿੱਤਾ, ਫਿਰ ਕਿੱਦਾਂ ਦਿੱਤਾ ਜੀ ਉਹ? ਇਹ ਵੀ ਸਾਨੂੰ ਹੱਲ ਦੱਸੋ ਜੀ ਇਹਦਾ। ਹੁਣ ਧੱਕਾ ਕਰ ਰਹੇ ਸਾਡੇ ਨਾਲ, ਦੁਕਾਨ ਢਾਉਣ ਵਾਸਤੇ ਆਏ ਆ।
ਇਹਦਾ ਕੋਈ ਹੱਲ ਦੱਸੋ ਸਾਨੂੰ।
ਇਹਨਾਂ ਨੇ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਨਹੀਂ ਦਿੱਤੀ?
ਕੋਈ ਵਾਰਨਿੰਗ ਨਹੀਂ ਆਈ ਜੀ।
ਸਾਡੇ ਕੋਲ
ਕੋਈ ਵਾਰਨਿੰਗ ਨਹੀਂ ਆਈ ਜੀ, ਕੋਈ ਬੁਨਿਆਦੀ ਕੁਝ ਨਹੀਂ ਆਇਆ ਜੀ ਸਾਨੂੰ। ਸਾਨੂੰ ਸਿਰਫ ਆ ਕੇ ਕਹਿ ਰਹੇ ਆ, ਕਹਿੰਦੇ ਦੁਕਾਨ ਖਾਲੀ ਕਰੋ।
ਹਾਂਜੀ, ਇਹ ਚੱਲ ਰਿਹਾ ਮੇਰਾ।
ਨਹੀਂ, ਉਹ ਲੌਸਮੈਂਟ ਕਰਕੇ ਗਏ ਹੋਏ ਜੀ ਕਿ ਦੁਕਾਨਾਂ, ਕਿਉਂਕਿ ਹੋਰ ਵੀ ਬੈਠੇ ਹੋਏ ਨੇ। ਆਹ ਸਟੇ ਹੈਗੀ ਆ, ਆਹ ਸਟੇ ਹੈਗਾ ਜੀ ਸਾਡੇ ਕੋਲ।
18 ਸਨ ਦਾ ਹੈਗਾ, 2018 ਸਨ ਦਾ ਸਟੇ ਆ।
ਹਾਂਜੀ।
ਤੇ 2024 ਚੱਲਦੀ ਵੀ, 6 ਸਾਲ ਹੋ ਗਏ।
ਹਾਂਜੀ।
ਇਹ ਨਵਾਂ ਸਟੇ ਦਿਖਾਓ।
ਨਵਾਂ ਨਹੀਂ ਸਰ, ਇਹੀ ਆ ਸਾਡੇ ਕੋਲ ਸਟੇ, ਕਿਉਂਕਿ ਕੇਸ ਅਜੇ ਚੱਲ ਰਿਹਾ, ਤਰੀਕ ਪਈ ਹੋਈ ਹੈ 9ਵੇਂ ਮਹੀਨੇ 25
ਤੁਹਾਡਾ ਕੀ ਹੁਣ ਨਵੀਂ ਕੀ
ਉਸ ਤੋਂ ਬਾਅਦ ਦੇਖਦੇ ਆ।
ਤਰੀਕ।
ਕਰੰਟ ਦਾ ਦਿਖਾਓ ਨਾ ਕੋਈ।
ਉਸ ਤੋਂ ਬਾਅਦ ਦੇਖਦੇ ਨੇ।
ਦਿਖਾਓ ਕਿਹੜੀ ਤਰੀਕ ਤੇ ਤੁਸੀਂ ਗਏ ਹੋ, ਕਿਉਂਕਿ 6 ਸਾਲ ਹੋ
ਨਹੀਂ ਸਰ, ਉਹ ਤਰੀਕ ਦੇ ਉੱਤੇ ਰਜਿਸਟਰ ਦੇ ਉੱਤੇ ਲਿਖਿਆ ਜਾਂਦਾ ਜੀ, ਜਦੋਂ ਹਾਜ਼ਰੀ ਅਸੀਂ ਭਰ ਕੇ ਆਉਂਦੇ ਆ ਕਚਹਿਰੀ ਜਾ ਕੇ, ਜਦੋਂ ਸਾਹਿਬ ਕੋਲ ਉਹ ਪਰਚੀ ਥੋੜੀ ਸਾਨੂੰ ਦਿੰਦੇ ਜੀ। ਉਹਨਾਂ ਨੇ ਹਾਜ਼ਰੀ ਸਾਡੀ ਲਿਖ ਲੈਣੀ ਹੈ ਕਿ ਆ ਗਏ ਜੀ, ਹਾਜ਼ਰ ਨੇ।
ਕਰੰਟ ਦਾ ਜਿਹੜਾ ਕਰੰਟ ਦਾ ਕੋਈ ਕਾਗਜ਼ ਦਿਖਾਓ ਨਾ।
ਨਹੀਂ, ਹੁਣ ਨਹੀਂ ਗਏ ਜੀ।
ਇਹ ਤਾਂ 6 ਸਾਲ ਪਹਿਲਾਂ ਦਾ
ਇਹ ਤਾਂ ਸਿਰਫ ਫੋਨ ਦੇ ਉੱਤੇ ਗੱਲ ਹੋ ਜਾਂਦੀ ਕਿ ਇੰਨੀ ਤਰੀਕ ਪੈ ਗਈ ਹੈ ਜੀ।
ਕਦੋਂ ਹੋਈ ਫੋਨ ਤੇ ਗੱਲ?
ਫੋਨ ਤੇ ਦੱਸ ਵੀ ਕਦੋਂ ਗੱਲ ਹੋਈ ਹੈ?
15-20 ਦਿਨ ਹੋ ਗਏ।
ਜਗ੍ਹਾ ਦਾ ਵਾ, ਕਿਸੇ ਹੋਰ ਜਗ੍ਹਾ ਦਾ ਦਿੱਤਾ ਉਹਨਾਂ ਨੇ?
ਨਹੀਂ ਸਰ, ਇਸੀ ਦਾ ਇਹਦੇ ਦੁਕਾਨ ਦੇ ਉੱਤੇ ਨਾਮ ਲੈ ਪੜ੍ਹ ਲਓ, ਚਰਨਮੀਤ ਸਾਹਿਬ।
ਸਾਰਾ ਟੇਵਾ ਬਣਿਆ ਹੋਇਆ।
ਕਿਹੜੀ ਜਗ੍ਹਾ ਦਾ ਹੈਗਾ ਜੀ?
ਆਹੀ ਤਾਜਪੁਰ ਰੋਡ ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਆ।
ਤਾਜਪੁਰ ਰੋਡ, ਪਾਣੀ ਟੈਂਕੀ। ਨਹੀਂ ਜੀ, ਕੋਈ ਨਹੀਂ ਆਇਆ।
ਨੋਟਿਸ ਕੋਈ ਨਹੀਂ ਆਇਆ ਸਰ। ਫੋਨ ਤੇ ਗੱਲ ਦੱਸ ਬਈ।
ਹੋ ਗਿਆ 15-20 ਦਿਨ ਹੋ ਗਿਆ ਭਾਜੀ।
ਤਰੀਕ ਦੱਸ।
ਠੀਕ ਹੈ ਜੀ, ਹੁਣ ਉਹ ਮੰਨ ਨਹੀਂ ਰਹੇ।
ਠੀਕ ਹੈ।
ਮੇਰਾ ਨਾਮ ਸਤੀਸ਼ ਪੁਰੋਹਿਤ ਹੈ ਜੀ।
ਸਰ, ਦੱਸਿਆ ਜਾ ਰਿਹਾ ਹੈ ਜਿਹੜੀਆਂ ਲੋਕਾਂ ਨੇ ਦੁਕਾਨਾਂ ਵਸਾਈਆਂ ਹੋਈਆਂ, ਇਹ ਹੈਗੀਆਂ ਨਜਾਇਜ਼।
ਹਾਂਜੀ।
ਤੇ ਮੀਟਰ ਕਿਵੇਂ ਲਗਾ ਦਿੱਤੇ ਗਏ ਤੁਹਾਡੇ ਵੱਲੋਂ?
ਇਹ ਸਰ ਅਸਲ ਦੇ ਵਿੱਚ ਬਿਜਲੀ ਬੋਰਡ ਦੇ EMPLOYEE ਜੀ ਦੱਸ ਸਕਦੇ ਜੀ, ਮੈਂ ਤਾਂ ਆਊਟਸੋਰਸ ਵਾਲਾ ਬੰਦਾ ਹੈ, ਇੰਪਰੂਵਮੈਂਟ ਟਰਸਟ ਤੋਂ ਆਇਆ। ਡੇਲੀ ਨਹੀਂ, ਕੰਮ ਤਾਂ ਬਿਜਲੀ ਦੇ ਕਰਦੇ ਹੋ।
ਤੁਸੀਂ ਕੰਮ ਤਾਂ ਬਿਜਲੀ ਦਾ ਹੀ ਕਰ ਰਹੇ?
ਆਪਣੇ ਕੋਲ ਇਲੈਕਟ੍ਰੀਸ਼ੀਅਨ ਜਿਹੜਾ ਬਿਜਲੀ ਬੋਰਡ ਦਾ ਪੱਕਾ ਆਇਆ ਹੋਇਆ, ਉਹ ਪਿੱਛੋਂ ਤਾਰਾਂ ਕੱਟ ਰਹੇ ਜੀ, ਆਪਾਂ ਉਹਦੇ ਨਾਲ ਹੈਲਪਰ ਹੈ।
ਹੈਲਪਰ ਹੋ ਤੁਸੀਂ?
ਹਾਂਜੀ।
ਅੱਜ ਕੱਲ੍ਹ ਜਿਹੜੇ ਘਰ ਦੇ ਮੀਟਰ ਉਹਦੇ ਵਾਸਤੇ ਰਜਿਸਟਰੀ ਮੰਗਦੇ ਆ, ਉਹ ਤਾਂ ਨਜਾਇਜ਼ ਕਬਜ਼ਾ ਮੀਟਰ ਲੱਗੇ ਹੋਏ।
ਇਹ ਸਰ ਉਹੀ ਦੱਸ ਸਕਦੇ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ
ਇਹਦਾ ਮਤਲਬ ਇਹ ਮਿਲੀ ਭੁਗਤ ਨਾਲ ਹੀ ਹੋ ਰਿਹਾ ਤੁਹਾਡੇ ਕਹਿਣ?
ਸਰ, ਮੈਂ ਕੁਝ ਨਹੀਂ ਕਹਿ ਸਕਦਾ ਜੀ। ਮੈਂ
ਤੁਹਾਨੂੰ ਲੱਗਦਾ ਵੀ ਇਹ ਮਿਲੀ ਭੁਗਤ ਨਾਲ ਹੋ ਰਿਹਾ ਕੰਮ ਸਾਰਾ?
ਕੁਝ ਇਹਦੇ ਬਾਰੇ ਕੁਝ
ਹਾਲਾਂਕਿ ਨਹੀਂ ਲੱਗਣੇ ਚਾਹੀਦੇ।
ਸ਼ਾਇਦ ਹੀ ਹੋ ਵੀ ਸਕਦਾ ਜੀ, ਮੈਂ ਇਹਦੇ ਬਾਰੇ ਕੋਈ ਡਿਕਲੇਅਰ ਕਰ ਨਹੀਂ ਸਕਦਾ ਜੀ, ਇਹਦੇ ਬਾਰੇ ਆਪਣੀ ਜਾਣਕਾਰੀ ਕੋਈ ਨਹੀਂ ਜੀ।
ਸਰ, ਕੀ ਨਾਮ ਹੈ ਜੀ?
ਏਕਮ ਸਿੰਘ ਜੀ।
ਸਰ, ਕਿਹੜੇ ਮਹਿਕਮੇ ਤੋਂ?
ਅਪਰੂਵਮੈਂਟ ਟਰਸਟ।
ਹਾਂਜੀ?
ਅਪਰੂਵਮੈਂਟ ਟਰਸਟ।
ਬਿਜਲੀ ਮਹਿਕਮੇ ਤੋਂ?
ਨਹੀਂ ਜੀ।
ਅੱਛਾ।
ਕਰਮਚਾਰੀ ਹਾਂ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਤਾਰ ਕੱਟਦੇ ਪਏ ਹੋ ਇੱਥੇ ਦੀ ਮੀਟਰ ਦੀ?
ਅਸੀਂ ਤਾਂ ਅਪਲਾਈ ਜਾਣਾ ਅਪਰੂਵਮੈਂਟ ਟਰਸਟ ਦੇ।
ਅੱਛਾ ਜੀ।
ਠੀਕ ਹੈ ਸਰ, ਪਰ ਇੱਕ ਸੋਚਣ ਵਾਲੀ ਗੱਲ ਹੈ, ਇਹ ਜਿਹੜੀਆਂ ਕਲੋਨੀਆਂ ਨੇ ਸਾਰੀ ਨਜਾਇਜ਼ ਵਸੀ ਹੋਈ ਹੈ।
ਹਾਂਜੀ।
ਉਸ ਦੇ ਬਾਵਜੂਦ ਇੱਥੇ ਜਿਹੜੇ ਮੀਟਰ ਕਿਵੇਂ ਲੱਗ ਗਏ?
ਮੀਟਰ ਇਹਨਾਂ ਬਾਰੇ ਤਾਂ ਨਹੀਂ ਸਾਨੂੰ ਪਤਾ।
ਆਮ ਘਰ ਦਾ ਅਗਰ ਮੀਟਰ ਲਾਣਾ ਹੋਵੇ, ਰਜਿਸਟਰੀ ਮੰਗਦੇ, ਇਹਨਾਂ ਦੀ ਰਜਿਸਟਰੀ ਵੀ ਹੈ ਨਹੀਂ।
ਅਸੀਂ ਤਾਂ ਟਰਸਟ ਦੇ ਹੈਗਾ ਮੁਲਾਜ਼ਮ ਜੀ।
ਹਾਂਜੀ?
ਟਰਸਟ ਦੇ ਮੁਲਾਜ਼ਮ ਅਪਰੂਵਮੈਂਟ ਟਰਸਟ।
ਅੱਛਾ, ਤੁਹਾਨੂੰ ਅਥਾਰਟੀ ਕਿਤੋਂ ਆਈ ਹੋਣੀ ਹੈ ਕਿ ਮੀਟਰ ਕੱਟ ਦਿਓ ਜਾਂ ਬਿਜਲੀ ਮਹਿਕਮੇ ਨੇ ਕਿਸੇ ਨੇ ਕਿਹਾ ਹੋਊਗਾ ਤੁਹਾਨੂੰ?
ਨਹੀਂ, ਉਹ ਨਹੀਂ, ਬਿਜਲੀ ਮਹਿਕਮੇ ਦਾ ਮੁੰਡਾ ਲੱਗਿਆ ਹੋਇਆ ਨਾਲ ਕੱਟਣ।
ਅੱਛਾ ਜੀ, ਉਹ ਕਿੱਥੇ ਹੈ ਜੀ?
ਅਸੀਂ ਤਾਂ ਆਹ ਮੇਨ ਕੱਟਣ ਗਿਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕੋਲ ਕਿਹਦੀ ਪਰਮਿਸ਼ਨ ਹੈ ਕਿ ਹਾਂ ਵੀ ਇਹ ਤਾਰ ਕੱਟ ਦਿਓ ਇੱਥੋਂ?
ਹਾਂਜੀ।
ਕਿਸੇ ਦੀ ਤਾਂ ਪਰਮਿਸ਼ਨ ਹੋਏਗੀ ਨਾ?
ਸਾਡੇ ਐਕਸੀਅਨ ਸਾਹਿਬ ਆ ਜੀ।
ਸਾਡੇ ਅਫਸਰ ਆਏ ਹੋਏ ਜੀ, ਐਕਸੀਅਨ ਸਾਹਿਬ।
ਕਿੱਥੇ ਹੈ ਜੀ?
ਉਹ ਅੱਗੇ ਨੇ।
ਠੀਕ ਹੈ ਜੀ।
ਭਾਈ ਵਿਕਰਮ
ਆ ਜਾਓ।
ਨਾਮ ਹੈ ਜੀ?
ਮੇਰਾ ਨਵੀਨ ਮਲਹੋਤਰਾ ਹੈ, ਐਕਸੀਅਨ।
ਬਿਜਲੀ ਮਹਿਕਮੇ?
ਨਹੀਂ ਨਹੀਂ, ਇੰਪਰੂਵਮੈਂਟ।
ਨਹੀਂ, ਇੰਪਰੂਵਮੈਂਟ ਟਰਸਟ ਤੋਂ।
ਤੇ ਜਿਹੜੀ ਅੱਜ ਆ ਕਾਰਵਾਈ ਕੀਤੀ ਜਾ ਰਹੀ ਹੈ ਜੀ, ਕੀ ਕਹਿਣਾ ਜੀ?
ਹਾਂਜੀ। ਬਸ ਇਹ ਜੀ ਸਾਡੀ ਸਕੂਲ ਸਾਈਟ ਵਿੱਚ ਆਪਾਂ ਸਕੂਲ ਸਿੱਖਿਆ ਵਿਭਾਗ ਨੂੰ ਦਿੱਤੀ ਆ, PWD ਵਾਲੇ ਇੱਥੇ ਚਾਰ ਦੀਵਾਰੀ ਕਰ ਰਹੇ ਆ ਜੀ, ਤੇ ਇਹਦੇ ਤੇ ਝੁੱਗੀਆਂ ਤੁਹਾਡੇ ਸਾਹਮਣੇ ਹੀ ਬਣੀਆਂ ਹੋਈਆਂ ਜੀ।
ਹਾਂਜੀ।
ਕੁਛ ਹਿੱਸਾ ਇਹਨਾਂ ਦਾ ਝੁੱਗੀਆਂ ਦਾ ਸੜਕ ਤੇ ਆ ਰਿਹਾ ਤੇ ਕੁਛ ਆਪਣੀ ਸਕੂਲ ਸਾਈਟ ਤੇ ਹੋਇਆ। ਤੇ ਜਦੋਂ ਹੁਣ ਇਹ ਚਾਰ ਦੀਵਾਰੀ ਦਾ ਕੰਮ ਸ਼ੁਰੂ ਹੋਇਆ ਤੇ ਇੱਕ ਤਾਂ ਸਾਨੂੰ ਆਪਣੀ ਸਾਡੀ ਨੌਲੇਜ ਆਇਆ ਵੀ ਸਾਡੀ ਸਾਈਟ ਦੇ ਵਿੱਚ ਵੀ ਇਹ ਝੁੱਗੀਆਂ ਦਾ ਹਿੱਸਾ ਹੈਗਾ ਆ। ਤੇ ਲਾਸਟ ਮੀਟਿੰਗ ਸਾਡੀ ਡੀਸੀ ਮੈਡਮ ਨਾਲ ਹੋਈ ਸੀਗੀ, ਜਿੱਥੇ PWD ਨੇ ਆਪਣਾ ਕੰਸਰਨ ਦਿਖਾਇਆ ਸੀਗਾ ਕਿ ਸਾਨੂੰ ਚਾਰ ਦੀਵਾਰੀ 'ਚ ਮੁਸ਼ਕਲ ਆ ਰਹੀ ਆ, ਤੇ ਡੀਸੀ ਮੈਡਮ ਨੇ ਸਾਡੀ ਤੇ ਕਾਰਪੋਰੇਸ਼ਨ ਦੀ ਜੁਆਇੰਟਲੀ ਡਿਊਟੀ ਲਗਾਈ ਸੀ ਕਿ ਇਹ ਝੁੱਗੀਆਂ ਰਿਮੂਵ ਕਰੋ। ਤੇ ਅੱਜ ਅਸੀਂ ਝੁੱਗੀਆਂ ਰਿਮੂਵ ਕਰਨ ਲਈ ਆਏ ਆ। ਮੌਕੇ ਤੇ ਆ ਕੇ ਪਤਾ ਲੱਗਿਆ ਕਿ ਸਾਡੀ ਜਿਹੜੀ ਇੱਥੇ ਪੈਟਰੋਲ ਪੰਪ ਸਾਈਟ ਆ 1100 ਗਜ, ਇਹਦੇ ਵਿੱਚ ਵੀ ਕਾਫੀ ਝੁੱਗੀਆਂ ਬਣੀਆਂ ਹੋਈਆਂ।
ਪਰ ਇਹਨਾਂ ਦੇ ਮੁਤਾਬਕ ਵੀ ਇਹਨਾਂ ਵੱਲੋਂ ਨੋਟਿਸ ਨਹੀਂ ਦਿੱਤਾ ਗਿਆ।
ਇੱਥੇ ਬਕਾਇਦਾ ਦੋ ਵਾਰ ਮੁਨਿਆਦੀ ਕਰਾਈ ਜਾ ਚੁੱਕੀ ਆ, ਵੀਡੀਓ ਸਾਡੇ ਕੋਲ ਹੈਗੀਆਂ। ਹਫਤਾ 10 ਦਿਨ ਪਹਿਲਾਂ ਦੋ ਵਾਰ ਮੁਨਿਆਦੀ ਕਰਾਈ ਆ, ਅਨਾਉਂਸਮੈਂਟ ਕਰਾਈ ਆ ਤੇ ਵੀਡੀਓ ਤੁਹਾਨੂੰ ਭੇਜ ਦਾਂਗੇ।
ਵੀਡੀਓ ਤੁਹਾਨੂੰ ਸ਼ੇਅਰ ਕਰ ਦਾਂਗੇ।
ਵਾਲੇ ਜਿਹੜੇ ਕੋਈ ਸਟੇ ਚੱਕੀ ਫਿਰਦੇ ਆ ਵੀ
ਸਾਡੇ ਕੋਲ ਕੋਈ ਕਾਪੀ ਨਹੀਂ ਸਟੇ ਦੀ, ਸਾਡੇ ਨਾਲ ਕੋਈ ਸਾਡੇ ਧਿਆਨ 'ਚ ਨਹੀਂ ਹੈਗਾ। ਜੇ ਸਾਡੇ ਨਾਲ ਕੋਈ ਇੰਪਰੂਵਮੈਂਟ ਟਰਸਟ ਨਾਲ ਕੋਈ ਪਾਰਟ ਸਟੇ ਹੋਵੇ,
ਬਿਜਲੀ ਦੇ ਮੀਟਰ ਵੀ ਲੱਗੇ ਹੋਏ ਆ।
ਇਹ ਤਾਂ ਬਿਜਲੀ ਬੋਰਡ ਦੱਸ ਸਕਦਾ ਜੀ ਕਿੱਦਾਂ ਝੁੱਗੀ ਵਾਲਿਆਂ ਨੂੰ ਬਾਹਰ ਰੋਡ ਦੇ ਉੱਪਰ ਸੜਕਾਂ ਤੇ ਮੀਟਰ ਲਗਾਉਣ ਦੇ ਦਿੱਤੇ ਉਹਨਾਂ ਨੇ।
ਕਹਿ ਸਕਦੇ ਆ ਵੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ, ਕਿਉਂਕਿ ਆਮ ਘਰਾਂ ਦੇ ਵਿੱਚ ਅਗਰ ਲਗਾਉਣਾ ਹੋਵੇ ਤਾਂ ਪਹਿਲਾਂ ਰਜਿਸਟਰੀ ਮੰਗਦੇ ਆ ਮੀਟਰ ਵਾਸਤੇ।
ਨਹੀਂ, ਉਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੀ ਦੱਸ ਸਕਦਾ ਜੀ। ਵੈਸੇ ਅਸੀਂ ਉਹਨਾਂ ਨੂੰ ਇੰਟੀਮੇਸ਼ਨ ਦਿੱਤੀ ਸੀਗੀ ਕਿ ਆ ਕੇ ਕਨੈਕਸ਼ਨ ਕੱਟ ਜਿਓ।
ਜੀ।
ਅੱਜ ਸਵੇਰੇ ਵੀ ਜੇਈ ਸਾਹਿਬ ਨਾਲ ਗੱਲ ਹੋਈ ਆ, ਜਿਨ੍ਹਾਂ ਨੂੰ ਹਫਤਾ ਪਹਿਲਾਂ ਲੈਟਰ ਭੇਜਤੀ ਸੀਗੀ ਅਸੀਂ ਕਾਰਵਾਈ ਕਰਨੀ ਆ ਤੇ ਆਪ ਆਪਣੇ ਬਿਜਲੀ ਦੇ ਕਨੈਕਸ਼ਨ ਕੱਟੋ ਆ ਕੇ। ਹਜੇ ਤੱਕ ਉਹਨਾਂ ਦਾ ਤਾਂ ਨਹੀਂ ਆਇਆ ਕੋਈ ਬੰਦਾ, ਪਰ ਸਾਡੇ ਬਿਜਲੀ ਵਾਲੇ ਹੈਗੇ ਆ ਜਿਹੜੇ ਸਾਡੇ ਫੀਲਡ ਦੇ ਵਿੱਚ ਲੱਗੇ ਹੁੰਦੇ ਆ, ਉਹਨਾਂ ਨੇ ਕਨੈਕਸ਼ਨ ਕੱਟਿਆ ਆਪਣੇ ਤੌਰ ਤੇ। ਸ਼ਾਇਦ ਮੇਰੇ ਖਿਆਲ ਨਾਲ ਆ ਗਿਆ ਹੋਊਗਾ ਤਾਂ ਮੈਨੂੰ ਧਿਆਨ ਨਹੀਂ ਹੈਗਾ, ਜੇ ਉਹਨਾਂ ਦਾ ਕੋਈ ਬੰਦਾ ਆਇਆ ਹੋਵੇ ਤਾਂ।
ਤਾਜਪੁਰ ਰੋਡ ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਤਾਂ ਤਾਜਪੁਰ ਰੋਡ ਤੇ ਇਹੀ ਕਾਰਵਾਈ ਕਰ ਰਹੇ ਆ ਜੀ। ਹਾਂਜੀ।
ਧੰਨਵਾਦ।
ਮੇਰੇ ਕੋਲ ਕੁਲਦੀਪ ਸਿੰਘ।
ਇਹ ਭਾਈ ਹੱਥ 'ਚ ਕੀ ਫੜਿਆ ਹੋਇਆ ਤੁਸੀਂ?
ਇਹ ਸਟੇ ਆ ਜੀ।
ਅੱਛਾ।
ਹਾਂਜੀ, ਇਹ ਦੁਕਾਨ ਦੀ ਆ ਜੀ, ਮੀਟਰ ਲੱਗਿਆ, ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇ ਜੱਜ ਸਾਹਿਬ ਨੇ। ਠੀਕ ਹੈ, ਕੇਸ ਚੱਲਦੇ ਆ, 25 ਤਰੀਕ ਪਈ ਆ 9ਵੇਂ ਮਹੀਨੇ 'ਚ।
ਕੀ ਇਹ ਸਾਰੀ ਦੁਕਾਨਾਂ ਦਾ ਕੀ?
ਇਹ ਮੇਰੀ ਕੱਲੀ ਦਾ ਜੀ, ਆਹ ਮੀਟ ਸ਼ਾਪ ਆ।
ਅੱਛਾ ਜੀ।
ਚਰਨ ਸਿੰਘ ਐਂਡ ਕੁਲਦੀਪ।
ਕੀ ਬਕਾਇਦਾ ਮੀਟਰ ਵੀ ਲੱਗਾ ਹੋਇਆ?
ਮੀਟਰ ਲੱਗਿਆ ਜੀ।